ਅਗਲੇ ਹਫਤੇ ਇੱਕ ਬਹੁਤ ਵੱਡਾ ਸਮਿਟ ਹੋਣ ਜਾ ਰਿਹਾ ਚਾਈਨਾ ਦੇ ਵਿੱਚ ਤੇ ਉੱਥੋਂ ਦੇ ਪ੍ਰੈਜ਼ੀਡੈਂਟ ਇਹਦਾ ਇਹਦੀ ਮੇਜ਼ਬਾਨੀ ਕਰਨਗੇ ਤੇ ਵੀਹ ਦੇਸ਼ਾਂ ਦੇ ਵੱਡੇ ਵਰਲਡ ਲੀਡਰ ਉੱਥੇ ਸ਼ਾਮਲ ਹੋਣਗੇ, ਜਿਸ 'ਚ ਪ੍ਰਧਾਨ ਮੰਤਰੀ ਮੋਦੀ ਵੀ ਸ਼ਾਮਲ ਹੋਣਗੇ। ਸੱਤ ਸਾਲ ਬਾਅਦ ਜਾ ਰਹੇ ਆ ਉਹ ਚਾਈਨਾ ਦੇ ਵਿੱਚ ਬਾਏ ਦਾ ਵੇ, ਤੇ ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਵਲਾਦੀਮੀਰ ਪੁਤਿਨ ਸਾਹਿਬ ਵੀ ਉੱਥੇ ਆਉਣਗੇ। ਹੁਣ ਐਕਸਪਰਟਸ ਦਾ ਇਹ ਕਹਿਣਾ ਇਹ ਹੈ ਕਿ ਸ਼ੀ ਜਿਨਪਿੰਗ ਜਿਹੜੇ ਹੈਗੇ ਨੇ, ਉਹ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਆ ਕਿ ਅਮਰੀਕਾ ਦੀ ਜਗ੍ਹਾ ਤੇ ਅਗਰ ਵਰਲਡ ਆਰਡਰ ਚੇਂਜ ਹੁੰਦਾ ਤਾਂ ਉਹ ਕਿਸ ਤਰ੍ਹਾਂ ਦਾ ਹੋਊਗਾ। ਖਾਸ ਕਰਕੇ ਜਿਹੜਾ ਟੈਰਿਫ ਵਾਰ ਦਾ ਬਾਜਾ ਵਜਾਇਆ ਮਿਸਟਰ ਟਰੰਪ ਨੇ, ਉਹਦੇ ਤੇ ਕਾਫੀ ਦੇਸ਼ਾਂ ਨੂੰ ਇੰਪੈਕਟ ਹੋਇਆ। ਚਾਈਨਾ ਹੋ ਗਿਆ, ਰਸ਼ੀਆ ਹੋ ਗਿਆ, ਹੁਣ ਇੰਡੀਆ ਤੇ ਵੀ ਬਹੁਤ ਜ਼ਿਆਦਾ ਇੰਪੈਕਟ ਹੋ ਰਿਹਾ, ਈਰਾਨ ਵਰਗੀਆਂ ਕੰਟਰੀਜ਼ ਤੇ ਵੀ ਹੈ ਨਾ ਕਾਫੀ ਸੈਂਕਸ਼ਨ ਵਗੈਰਾ ਲਗਾਏ ਹੋਏ ਨੇ। ਸੋ ਇਹ ਕੰਟਰੀਆਂ ਇਕੱਠੀਆਂ ਹੋ ਕੇ ਕਿਸੇ ਨਾ ਕਿਸੇ ਤਰ੍ਹਾਂ ਇੱਕ ਮੈਸੇਜ ਦੇਣਾ ਚਾਹੁੰਦੀਆਂ, ਡਿਸਪਾਈਟ ਇਹਨਾਂ ਦੇ ਆਪਣੇ ਡਿਫਰੈਂਸਸ ਹੈਗੇ ਨੇ, ਉਹ ਚੀਜ਼ਾਂ ਨੂੰ ਪਰੇ ਰੱਖ ਕੇ ਹੁਣ ਇਹ ਵਪਾਰ ਤੇ ਸਿਰਫ ਇਕਨੋਮਿਕ ਮੁੱਦਿਆਂ ਦੇ ਉੱਪਰ ਇਕੱਠੇ ਹੋ ਰਹੇ ਨੇ। ਸੋ ਇਹ ਸਮਿਟ ਇੱਕ ਹਿਸਟੋਰਿਕ ਮੂਮੈਂਟ ਹੋ ਸਕਦਾ ਆ, ਜਿਹੜਾ ਨਵਾਂ ਵਰਲਡ ਆਰਡਰ ਚੇਂਜ ਆ ਉਹਦੇ ਤਰਫ ਇੱਕ ਨਵਾਂ ਮੋੜ ਆਪਾਂ ਨੂੰ ਦੇ ਸਕਦਾ ਆ।